4 ਨਵੰਬਰ ਨੂੰ ਜਨਰਲ ਹਾਊਸ ਦੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਮੌਜੂਦਾ ਸਰਕਾਰ ਨੇ ਰੱਖੀ ਹੈ ਉਸ ਚੋਣ ਵਸਤੇ ਅੱਜ ਕਾਂਗਰਸ ਪਾਰਟੀ ਨੇ ਸਾਰੇ ਕੌਂਸਲਰਜ਼ ਨਾਲ ਮੀਟਿੰਗ ਕੀਤੀ ਤੇ ਸਰਬਸੰਮਤੀ ਨਾਲ ਕਾਂਗਰਸ ਪਾਰਟੀ ਨੇ ਆਪ ਦਾ ਉਮੀਦਵਾਰ ਦੋ ਵਾਰ ਦੇ ਬਲਾਕ ਪ੍ਰਧਾਨ ਤੇ ਕੋਆਰਡੀਨੇਟਰ ਨੇ ਜੋ ਪੁੱਛੋ ਹਲਕੇ ਦੇ ਸਾਰ ਹਰਵਿੰਦਰ ਸਿੰਘ ਲੱਡੂ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਦੇ ਵਿੱਚ ਉਮੀਦਵਾਰ ਬਣਾਇਆ ਔਰ ਜਿਹੜੀ ਇਹ ਚੋਣ ਹੈ ਕਾਂਗਰਸ ਪਾਰਟੀ ਡਟ ਕੇ ਲੜੂਗੀ ਮੌਜੂਦਾ ਸਰਕਾਰ ਜੋ ਆਮ ਆਦਮੀ ਪਾਰਟੀ ਦੀ ਹੈ ਜੋ ਹਰ ਨੀਤੀਆਂ ਤੇ ਫੇਲ ਹੈ ਗੁੰਡਾਗਰਦੀ ਘਟ ਨਹੀਂ ਰਹੀ ਰੋਜ਼ ਗੋਲੀਆਂ ਚੱਲਦੀਆਂ دہشت گردੀ ਫੈਲੀ ਹੋਈ ਹੈ ਅਸੀਂ ਉਸ ਅਜੰਡੇ ਨੂੰ ਵੀ ਮੁੱਧ ਰੱਖਦੇ ਹੋਏ ਕਾਂਗਰਸ ਪਾਰਟੀ ਇਸ ਚੋਣ ਦੇ ਵਿੱਚ ਡਟ ਕੇ ਲੜ ਕੇ ਉਹਨਾਂ ਨੂੰ ਹਰਾਉਗੀ ਔਰ ਮੇਰੀ ਬੇਨਤੀ ਹੈ ਜਿਹੜੇ ਹੋਰ ਕੌਂਸਲਰ ਸਹਿਬਾਨ ਨੇ ਜਿਹੜੇ ਦਲਤ ਕਾਉਂਸਲਰ ਸਹਿਬਾਨ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਮੇਰੇ ਵੀਰ ਕਹਿੰਦੇ ਰਹੇ ਕਿ ਦਲਿਤਾ ਨੂੰ ਵੀ ਮਾਰ ਸਨਮਾਨ ਹਾਊਸ ਦੇ ਵਿੱਚ ਮਿਲਣਾ ਚਾਹੀਦਾ ਤਾਂ ਅੱਜ ਸਾਡਾ ਇੱਕ ਐਸਸੀ ਭਰਾ ਦਲਤ ਭਰਾ ਕਾਂਗਰਸ ਪਾਰਟੀ ਦਾ ਸੀਨੀਅਰ ਲੀਡਰ ਉਹ ਸਾਡਾ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਉਹਨਾਂ ਸਾਰਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਅੱਗੇ ਵਧ ਕੇ ਆਉਣ ਔਰ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਕਾਉਂਸਲਰ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿਉਂਕਿ ਅੱਜ ਦੇ ਦਿਨ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਕੌਂਸਲਰਾਂ ਨਾਲ ਵੀ ਧੋਖਾ ਕੀਤਾ ਹੈ ਦੋ ਚੋਣਾਂ ਇਕੱਠੀਆਂ ਹੋਣੀਆਂ ਚਾਹੀਦੀਆਂ ਸੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਪਰ ਜਾਣ ਬੁਝ ਕੇ ਇੱਕ ਚੋਣ ਰੱਖੀ ਦੂਜਾ ਹੱਥ ਕੌਂਸਲਰਾਂ ਦਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਆਮ ਆਦਮੀ ਪਾਰਟੀ ਹਰ ਬੰਦੇ ਨੂੰ ਕੱਟ ਪੁਤਲੀ ਸਮਝਦੀ ਹੈ ਸਾਡੇ ਹਾਊਸ ਦੀ ਮਰਿਆਦਾ ਨੂੰ ਤੇ ਵਿਧਾਨ ਨੂੰ ਵੀ ਤੋੜਿਆ ਕਨਸਟੀਟਿਊਸ਼ਨ ਦੇ ਉਲਟ ਵੀ ਕੰਮ ਕੀਤਾ ਮੇਰੀ ਸਮੁੱਚੀ ਕਾਂਗਰਸ ਪੇ ਦੇ ਇਲਾਵਾ ਜਿਹੜੇ ਹੋਰ ਕੌਂਸਲਰ ਸਹਿਬਾਨ ਨੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦਾ ਲੱਕ ਤੁਹਾਨੂੰ ਇਸ ਚੋਣ ਦੇ ਵਿੱਚ ਕਾਂਗਰਸ ਦਾ ਸਾਥ ਦੇ ਕੇ ਤੋੜਨਾ ਚਾਹੀਦਾ ਹੈ ਕਿਉਂਕਿ ਉਹਨਾਂ ਦੀ ਜਿਹੜੀ ਗਿਣੀ ਮਿਥੀ ਸਾਜ਼ਿਸ਼ ਹੈ ਡਿਪਟੀ ਮੇਅਰ ਦੀ ਚੋਣ ਨਾ ਕਰਾਉਣਾ ਤੇ ਕੌਂਸਲਰਾਂ ਨੂੰ ਆਪਸ ਵਿੱਚ ਪਾੜ ਕੇ ਰੱਖਣਾ ਤੇ ਆਪਸ ਹੌਰ ਸਟੇਟਿੰਗ ਕਰਨੀ ਇਹ ਚੀਜ਼ਾਂ ਦੇ ਠੱਲ ਪਾਊਗੀ ਹਰਵਿੰਦਰ ਲੱਡੂ ਸਾਡੇ ਉਮੀਦਵਾਰ ਹੈ ਅਸੀਂ ਸਾਰੇ ਕੌਂਸਲਰ ਤੇ ਸਾਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਇਹਨਾਂ ਨਾਲ ਰਲ ਕੇ ਡਟ ਕੇ 14 ਤਰੀਕ 4 ਤਰੀਕ ਨੂੰ ਅਸੀਂ ਇਸ ਚੋਣ ਦਾ ਪੂਰਾ ਮੁਕਾਬਲਾ ਕਰਕੇ ਜਿੱਤ ਕੇ ਆਵਾਂਗੇ